ਅੱਜ ਸਬ ਡਿਵੀਜ਼ਨ ਫਿਲੌਰ ਇੰਸਪੈਕਟਰ ਕੇਵਲ ਸਿੰਘ ਨੇ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਨੂੰ ਨੱਥ ਪਾਉਣ ਲਈ ਲੁਧਿਆਣੇ ਜਾ ਰਹੇ ਰਸਤੇ ਤੇ ਫਿਲੌਰ ਪੁਲ ਦੇ ਹੇਠਾਂ ਲਗਾਇਆ ਨਾਕਾ। ਇੰਸਪੈਕਟਰ ਕੇਵਲ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਅੱਜ ਟ੍ਰੈਫਿਕ ਦੀ ਉਲੰਘਣਾ ਕਰ ਰਹੇ ਨੌਜਵਾਨਾਂ ਨੂੰ ਰੋਕ ਕੇ ਚਲਾਨ ਕੱਟੇ ਗਏ ਹਨ ਤੇ ਨਾਲ ਹੀ ਟ੍ਰਿਪਲਿੰਗ ਕਰਨ ਵਾਲਿਆਂ ਨੂੰ ਰੋਕ ਕੇ ਚੈਕਿੰਗ ਦੌਰਾਨ ਚਲਾਨ ਕੱਟੇ ਗਏ ਹਨ ਅਤੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਪਟਾਕੇ ਮਾਰਨ ਵਾਲਿਆਂ ਤੇ ਵੀ ਮੋਟਰਸਾਈਕਲ ਬਾਉਂਡ ਅਤੇ ਮੋਟੇ ਚਲਾਨ ਕੱਟੇ ਜਾ ਰਹੇ ਹਨ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਹੈ, ਤੁਸੀਂ ਉਹ ਵੀ ਸੁਣੋ।
ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿੰਨੇ ਚਲਾਨ ਕੱਟੇ?
ਅ, ਇੰਸਪੈਕਟਰ ਕੇਵਲ ਸਿੰਘ ਮੇਰਾ ਨਾਮ ਜੇ। ਮੈਂ ਇੱਥੇ sub division Phillaur sub division Phillaur ਵਿਖੇ ਟ੍ਰੈਫਿਕ ਇੰਚਾਰਜ ਤੇ ਇੱਕ ਸੌ ਬਾਰਾਂ ਦਾ ਇੰਚਾਰਜ ਲੱਗਾ ਹੋਇਆ। ਅ, ਅਸੀਂ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਨਿਯਮਾਂ ਦੀ ਉਲੰਘਣਾ ਕਰਦਾ, ਉਹਨਾਂ ਦੇ ਅਸੀਂ ਮੋਟਰ ਵਹੀਕਲ ਐਕਟ ਦੇ ਤਹਿਤ ਜੋ ਜੁਰਮ ਬਣਦਾ, ਉਹਦੇ ਤਹਿਤ ਚਲਾਨ ਕੱਟ ਰਹੇ ਹਾਂ।
ਹਾਂਜੀ।
ਆ ਫਿਲਹਾਲ ਸਾਡਾ ਹੁਣ ਨਾਕਾ ਜਿਹੜਾ ਹੈਗਾ ਸਵੇਰ ਤੋਂ ਆ, ਹੈਗਾ ਪੁਲ ਲੁਧਿਆਣਾ ਦੇ ਥੱਲੇ ਹੈਗਾ, ਫਿਲੌਰ ਵਿਖੇ ਹੈ। ਆ ਉਹਦੇ ਵਿੱਚ ਅਸੀਂ ਹੁਣ ਤੱਕ ਅਸੀਂ ਘੱਟੋ ਘੱਟ ਮੋਟਰਸਾਈਕਲ ਸਤਾਰਾਂ ਕੁ ਬੰਦਿਆਂ ਅ, ਦੇ ਚਲਾਨ ਅਸੀਂ ਟੋਟਲ ਕੀਤੇ ਨੇ, ਅ, ਜਿਹਦੇ ਵਿੱਚੋਂ ਅ, ਅ, ਮੋਟਰ ਵਹੀਕਲ ਐਕਟ ਤਹਿਤ ਜਿੱਦਾਂ ਜਿੱਦਾਂ ਦਾ ਜੁਰਮ ਸੀਗਾ ਉਹਨਾਂ ਕੀਤਾ, ਉਸ ਹਿਸਾਬ ਨਾਲ ਉਹਨਾਂ ਦੇ ਚਲਾਨ ਕੱਟੇ ਗਏ ਨੇ।
ਹੂੰ ਹੂੰ।
ਛੇ ਸੱਤ ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਆ।
ਓਕੇ ਓਕੇ ਕੀ ਜਿਹੜੇ ਸ਼ੱਕੀ ਆ ਜਿਹੜੇ, ਉਹਨਾਂ ਦੇ ਵੀ ਅੱਖ ਰੱਖੀ ਜਾ ਰਹੀ ਹੈ?
ਹਾਂਜੀ, ਸਾਡੇ ਕੋਲ ਜਿਹੜੇ ਕਈ ਵਾਰ ਤਿੰਨ ਅ, ਜਿਹੜੇ ਵਿਅਕਤੀ ਚੜ੍ਹ ਕੇ ਆਉਂਦੇ ਜੇ, ਜਿਨ੍ਹਾਂ ਦੇ ਹੁਲੀਏ ਤੋਂ ਸਾਨੂੰ ਸ਼ੱਕ ਪੈਂਦਾ ਵੀ ਇਹ ਲੋਫਰ ਟਾਈਪ ਦੇ ਅ, ਅ, ਵਿਅਕਤੀ ਹੈ, ਉਹਨਾਂ ਨੂੰ ਅਸੀਂ ਡੱਕ ਕੇ ਉਹਨਾਂ ਦੀ ਪੂਰੀ ਅ, ਤਲਾਸ਼ੀ ਕਰਦੇ ਆ, ਉਹਨਾਂ ਨੂੰ ਪੂਰੀ ਪੁੱਛਗਿੱਛ ਕਰਦੇ ਆ। ਉਹਨਾਂ ਦਾ ਜਿਹੜਾ ਅਸੀਂ ਅ, ਅ, ਪਾਇਸ ਦੇ ਆਧਾਰ ਦੇ ਉੱਤੇ ਉਹਨਾਂ ਦਾ ਅਸੀਂ ਰਿਕਾਰਡ ਜਿਹੜਾ ਬੈਕਗ੍ਰਾਉਂਡ ਉਹਨਾਂ ਦੀ ਚੈੱਕ ਕਰਦੇ ਆ ਵੀ ਇਹਨਾਂ ਤੇ ਕਿੰਨੇ ਪਰਚੇ ਆ। ਅਗਰ ਉਹਨਾਂ ਦਾ ਕੋਈ ਪਰਚੇ ਨਿਕਲਦੇ ਆ, ਆ ਪਿੱਛੇ ਅਸੀਂ ਚੈੱਕ ਕੀਤੇ ਸੀ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਪਰਚੇ ਚੋਰੀ ਦੇ ਨਿਕਲੇ ਸੀ। ਉਹਦੇ ਵਿੱਚ ਅਸੀਂ ਇਹਨਾਂ ਨੂੰ ਬਕਾਇਦਾ ਥਾਣੇ ਲਿਜਾ ਕੇ ਉਹਨਾਂ ਦੀ ਅ, ਪੂਰੀ ਪੁੱਛਗਿੱਛ ਕੀਤੀ ਗਈ ਸੀ। ਇਸੇ ਤਰ੍ਹਾਂ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਜਿਨ੍ਹਾਂ ਦੇ ਕੋਈ ਪਰਚੇ ਹੁੰਦੇ ਬੈਕਗ੍ਰਾਉਂਡ ਦੇ ਵਿੱਚ, ਉਹਨਾਂ ਦੇ ਅਸੀਂ ਸਾਰਾ ਬੈਕਗ੍ਰਾਉਂਡ ਜਿਹੜਾ ਉਹਨਾਂ ਦਾ, ਜਿਹੜੇ ਹਾਲਾਤ ਆ, ਉਹਨਾਂ ਨੂੰ ਚੈੱਕ ਕੀਤਾ ਜਾਂਦਾ।
ਕੀ ਮੋਟਰਸਾਈਕਲ ਕੁਝ ਪਟਾਕੇ ਮਾਰਨ ਵਾਲੇ, ਬੁਲਟ ਜਿਹੜੇ, ਉਹਨਾਂ ਦੇ ਪਟਾਕਿਆਂ ਦੇ ਅਹ, ਵੀ ਕੀਤਾ ਕਵਰ ਸਾਰਾ?
ਹਾਂਜੀ, ਜਿੰਨੇ ਵੀ ਐਸੇ ਬੁਲਟ ਮੋਟਰਸਾਈਕਲ ਇੱਥੋਂ ਲੰਘਦੇ ਆ, ਉਹਨਾਂ ਨੂੰ ਬਕਾਇਦਾ ਰੋਕ ਕੇ ਉਹਨਾਂ ਦੇ ਸਪੈਸ਼ਲੀ ਫਸਟ ਆਧਾਰ ਦੇ ਉੱਤੇ ਉਹਨਾਂ ਦੇ ਜਿਹੜੇ ਹੈਗੇ ਆ ਸਲੈਂਸਰ ਵਗੈਰਾ ਜੇ ਪਟਾਕੇ ਮਾਰਦੇ ਆ, ਉਹ ਚੈੱਕ ਕੀਤੇ ਜਾਂਦੇ ਆ। ਅੱਜ ਵੀ ਅਸੀਂ ਦੋ ਮੋ- ਬੁਲਟ ਮੋਟਰਸਾਈਕਲ ਆ ਜਿਨ੍ਹਾਂ ਦੇ ਅ, ਪਟਾਕੇ ਮਾਰਦੇ ਸੀ, ਉਹ ਚੈੱਕ ਕਰਕੇ ਉਹਨਾਂ ਦੇ ਚਲਾਨ ਕੱਟੇ ਆ। ਤੇ ਅ, ਭਾਰੀ ਰਕਮ ਦੇ ਵਿੱਚ ਉਹਨਾਂ ਨੂੰ ਜੁਰਮਾਨਾ ਜਿਹੜਾ ਅਦਾ ਕਰਨਾ ਪਊਗਾ ਤੇ ਫਿਰ ਹੀ ਉਹ ਲੈਣੇ ਪੈਣਗੇ।
ਜਿਹੜੇ ਸ਼ਰਾਰਤੀ ਆ, ਉਹਨਾਂ ਨੂੰ ਕੀ ਮੈਸੇਜ?
ਅ, ਸ਼ਰਾਰਤੀ ਅਨਸਰਾਂ ਨੂੰ ਤਾਂ ਮੈਸੇਜ ਇਹ ਹੈਗਾ ਵਾ ਵੀ ਅ, ਕੋਈ ਵੀ ਸ਼ਰਾਰਤੀ ਅਨਸਰ ਜਿਹੜੇ ਆਪਣੇ ਤੇ ਕੰਟਰੋਲ ਕਰਨ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰਨ ਇਲਾਕੇ ਦੇ ਵਿੱਚ। ਸਾਡੇ ਅ, ਹਰ ਸਬ ਡਿਵੀਜ਼ਨ ਦੇ ਵਿੱਚ ਹਰ ਜਗ੍ਹਾ ਜਗ੍ਹਾ ਤੇ ਅਸੀਂ ਅ, ਨਾਕੇ ਟੀਮਾਂ ਲਗਾ ਕੇ ਅਸੀਂ ਚੈਕਿੰਗ ਕਰ ਰਹੇ ਹਾਂ, ਦਿਨੇ ਵੀ ਰਾਤ ਨੂੰ ਵੀ, ਅ, ਜਿਹਦੇ ਵਿੱਚ ਵੀ ਜਿਹੜੇ ਆ ਹੁੱਲੜਬਾਜ਼ ਜਾਂ ਸ਼ਰਾਰਤੀ ਅਨਸਰ ਹੈ, ਉਹ ਅ, ਕਾਬੂ ਆਉਂਦੇ ਆ ਤਾਂ ਉਹਨਾਂ ਤੇ ਪੂਰੀ ਕਾਰਵਾਈ ਹੋਊਗੀ।